ਸਤਿ ਸ਼੍ਰੀ ਅਕਾਲ। ਅੱਜ ਆਪਾਂ ਨਾ guru ramdaas ਸਾਹਿਬ ਜੀ ਦੇ raag gond ਵਿੱਚ ਦਰਜ ਸ਼ਬਦ "je man chit aas rakhai har upar" ਦੀ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਮਕਸਦ ਹੈ ਇਸ ਸ਼ਬਦ ਦੇ ਕੇਂਦਰੀ ਭਾਵ ਨੂੰ ਸਮਝਣਾ, ਖਾਸ ਕਰਕੇ ਆਸ, ਭਰੋਸਾ ਤੇ ਪਰਮਾਤਮਾ ਤੇ ਨਿਰਭਰਤਾ।
ਹਾਂ, ਮਤਲਬ ਕਿ ਅਸੀਂ ਆਪਣੀਆਂ ਉਮੀਦਾਂ ਕਿੱਥੇ ਜੋੜਦੇ ਹਾਂ, ਇਹ ਸਵਾਲ ਬਹੁਤ ਅਹਿਮ ਹੈ।
ਸਹੀ ਗੱਲ ਹੈ। ਤੇ ਸ਼ਬਦ ਸ਼ੁਰੂ ਹੀ ਹੁੰਦਾ ਹੈ ਇੱਕ ਸਾਫ਼ ਨਿਰਦੇਸ਼ ਨਾਲ ਕਿ ਆਸ ਸਿਰਫ ਜਗਦੀਸ਼ ਗੋਸਾਈ ਤੇ ਰੱਖਣੀ ਹੈ।
ਹਾਂਜੀ।
ਤਾਂ ਰਹਾਉ ਦੀਆਂ ਤੁਕਾਂ ਤੋਂ ਸ਼ੁਰੂ ਕਰੀਏ। ਇਹ ਪੂਰੇ ਸ਼ਬਦ ਦਾ, ਕੀ ਕਹਿੰਦੇ ਨੇ, ਧੁਰਾ ਨੇ।
ਜ਼ਰੂਰ। ਮੇਰੇ ਮਨ ਆਸਾ ਕਰ ਜਗਦੀਸ਼ ਗੋਸਾਈ, ਜੋ ਬਿਨ ਹਰ ਆਸ ਅਵਰ ਕਾਹੂ ਕੀ ਕੀਜੇ, ਸਾ ਨਿਫਲ ਆਸ ਸਭ ਬਿਰਥੀ ਜਾਈ। ਇੱਥੇ ਸਾਫ਼ ਕਿਹਾ ਹੈ ਕਿ ਹੋਰ ਆਸਾਂ ਨਿਫਲ ਨੇ ਤੇ ਬਿਰਥੀ ਨੇ। ਇਹ ਸਿਰਫ ਕੰਮ ਨਾ ਹੋਣ ਵਾਲੀ ਗੱਲ ਹੈ ਜਾਂ ਇਸ ਤੋਂ ਮਤਲਬ ਕੁਝ ਡੂੰਘਾ ਹੈ?
ਦੇਖੋ ਜੀ, ਇਹ ਸ਼ਬਦ ਬੜੇ ਜ਼ੋਰਦਾਰ ਨੇ। ਨਿਫਲ ਯਾਨੀ ਬਿਨਾਂ ਫਲ ਤੋਂ, ਤੇ ਬਿਰਥੀ ਮਤਲਬ ਬਿਲਕੁਲ ਵਿਅਰਥ, ਫਜ਼ੂਲ।
ਅੱਛਾ।
ਇਹ ਸਿਰਫ ਨਾਕਾਮੀ ਨਹੀਂ, ਇਹ ਤਾਂ ਐਵੇਂ ਐਨਰਜੀ ਗਵਾਉਣ ਵਾਲੀ ਗੱਲ ਹੈ। ਗੁਰੂ ਸਾਹਿਬ ਇਸ਼ਾਰਾ ਕਰ ਰਹੇ ਨੇ ਕਿ ਮਨ ਭਟਕਦਾ ਹੈ।
ਹਾਂ, ਕੱਚੇ ਸਹਾਰਿਆਂ ਵੱਲ।
ਹਾਂ, ਪੈਸਾ, ਤਾਕਤ, ਰਿਸ਼ਤੇ, ਪਰ ਇਹ ਸਭ ਤਾਂ ਬਦਲਦੇ ਰਹਿੰਦੇ ਨੇ।
ਤਾਂ ਇਹਨਾਂ ਤੇ ਰੱਖੀ ਆਸ ਦਾ ਅੰਤ ਤਾਂ ਫਿਰ ਨਿਰਾਸ਼ਾ ਹੀ ਹੋਵੇਗਾ।
ਬਿਲਕੁਲ, ਅੰਤ ਨਿਰਾਸ਼ਾ ਹੀ ਹੈ।
ਪਰ ਫਿਰ ਪਹਿਲੀ ਪੌੜੀ ਇੱਕ ਉਮੀਦ ਵੀ ਦਿੰਦੀ ਹੈ। "je man chit aas rakhai har upar, ਤਾਂ ਮਨ ਚਿੰਦੇ ਅਨੇਕ ਅਨੇਕ ਫਲ ਪਾਏ।" ਹੁਣ ਇਹ ਮਨ ਚਿੰਦੇ ਅਨੇਕ ਅਨੇਕ ਫਲ, ਆਮ ਤੌਰ ਤੇ ਤਾਂ ਅਸੀਂ ਸਮਝਦੇ ਹਾਂ ਕਿ ਜੋ ਮੰਗੋ ਮਿਲ ਜਾਵੇਗਾ। ਕੀ ਇਹ ਸਿਰਫ ਦੁਨਿਆਵੀ ਇੱਛਾਵਾਂ ਦੀ ਪੂਰਤੀ ਹੈ ਜਾਂ ਕੁਝ ਹੋਰ?
ਅਸਲ 'ਚ ਇਹਦਾ ਅਰਥ ਬਹੁਤ ਗਹਿਰਾ ਹੈ। ਇਹ ਕੋਈ, ਕੀ ਕਹਿੰਦੇ ਨੇ, ਅਲਾਦੀਨ ਦਾ ਚਿਰਾਗ ਨਹੀਂ ਹੈ।
ਅੱਛਾ।
ਅਸਲ ਫਲ ਇਹ ਹੈ ਕਿ ਜਦੋਂ ਬੰਦਾ ਪੂਰੀ ਤਰ੍ਹਾਂ ਰੱਬ ਤੇ ਟੇਕ ਰੱਖਦਾ ਨਾ, ਤਾਂ ਉਹਦੇ ਅੰਦਰੋਂ ਦੁਨਿਆਵੀ ਚੀਜ਼ਾਂ ਦੀ ਖਿੱਚ, ਤ੍ਰਿਸ਼ਨਾ ਉਹ ਹੀ ਖਤਮ ਹੋ ਜਾਂਦੀ ਹੈ।
ਮੁੱਕ ਜਾਂਦੀਆਂ ਨੇ।
ਹਾਂਜੀ, ਜਦੋਂ ਕੋਈ ਮੰਗ ਹੀ ਨਾ ਰਹੀ ਤਾਂ ਫਿਰ ਕਮੀ ਦਾ ਅਹਿਸਾਸ ਕਿਵੇਂ ਆਊ?
ਹਾਂ, ਇਹ ਵੀ ਸਹੀ ਹੈ।
ਉਸ ਹਾਲਤ ਵਿੱਚ ਬੰਦਾ ਸ਼ਾਂਤ ਹੋ ਜਾਂਦਾ ਹੈ, ਟਿਕਾਅ ਵਿੱਚ ਆ ਜਾਂਦਾ ਹੈ ਤੇ ਜੋ ਵੀ ਕਰਦਾ ਹੈ ਬਿਨਾਂ ਸਵਾਰਥ ਤੋਂ ਕਰਦਾ ਹੈ ਤੇ ਉਹ ਕੰਮ ਉਹ ਕੁਦਰਤੀ ਤੌਰ ਤੇ ਸਫਲ ਹੁੰਦੇ ਨੇ। ਤਾਂ ਸਭ ਤੋਂ ਵੱਡਾ ਫਲ ਇੱਛਾਵਾਂ ਦਾ ਪੂਰਾ ਹੋਣਾ ਨਹੀਂ, ਸਗੋਂ ਉਹਨਾਂ ਦਾ ਖਤਮ ਹੋ ਜਾਣਾ।
ਵਾਹ, ਇਹ ਨਜ਼ਰੀਆ ਤਾਂ ਬਿਲਕੁਲ ਹੀ ਵੱਖਰਾ ਹੈ। ਅੱਛਾ, ਇਸੇ ਪੌੜੀ ਵਿੱਚ ਇੱਕ ਹੋਰ ਬੜੀ ਭਰੋਸੇ ਵਾਲੀ ਗੱਲ ਹੈ।
ਹਾਂਜੀ।
ਹਰ ਜਾਣੈ ਸਭ ਕਿਛੂ ਜੋ ਜੀਅ ਵਰਤੇ, ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨ ਗਵਾਈ।
ਇਹਦਾ ਕੀ ਮਤਲਬ ਹੈ ਕਿ ਰੱਬ ਸਭ ਜਾਣਦਾ ਹੈ ਤੇ ਮਿਹਨਤ ਯਾਨੀ ਘਾਲਿਆ ਉਹ ਅਜਾਈਂ ਨਹੀਂ ਜਾਂਦੀ, ਇੱਕ ਤਿਲ ਜਿੰਨੀ ਵੀ ਨਹੀਂ।
ਦੇਖੋ ਜੀ, ਇਹ ਬਹੁਤ ਵੱਡਾ ਦਿਲਾਸਾ ਹੈ। ਮਤਲਬ ਰੱਬ ਸਿਰਫ ਸਾਡੇ ਬਾਹਰਲੇ ਕੰਮ ਨਹੀਂ ਦੇਖਦਾ, ਉਹ ਜਾਣਦਾ ਹੈ ਸਾਡੇ ਮਨ ਅੰਦਰ ਕੀ ਚੱਲ ਰਿਹਾ ਹੈ, ਜੋ ਜੀਅ ਵਰਤੇ, ਸਾਡੀ ਨੀਅਤ ਕੀ ਹੈ, ਸਾਡੇ ਅੰਦਰਲੇ ਸੰਘਰਸ਼ ਕੀ ਨੇ।
ਹਾਂਜੀ।
ਕਿ ਜੇ ਨੀਅਤ ਸਾਫ਼ ਹੋਵੇ ਤੇ ਸੱਚੀ ਮਿਹਨਤ ਘਾਲਿਆ ਕੀਤੀ ਹੋਵੇ ਤਾਂ ਉਹਦਾ ਅਸਰ ਕਦੇ ਜ਼ਾਇਆ ਨਹੀਂ ਹੁੰਦਾ, ਭਾਵੇਂ ਇੱਕ ਤਿਲ ਜਿੰਨਾ ਵੀ ਹੋਵੇ। ਦੁਨੀਆ ਸ਼ਾਇਦ ਨਾ ਸਲਾਹੇ, ਪਰ ਪ੍ਰਭੂ ਦੀ ਨਜ਼ਰ 'ਚ ਹਰ ਚੰਗੇ ਯਤਨ ਦਾ ਮੁੱਲ ਹੈ। ਇਹ ਵਿਸ਼ਵਾਸ ਸਾਨੂੰ ਔਖੇ ਵੇਲੇ ਵੀ ਨੇਕੀ ਤੇ ਚੱਲਣ ਦੀ ਹਿੰਮਤ ਦਿੰਦਾ ਹੈ।
ਹਾਂਜੀ।
ਤੇ ਫਿਰ ਪੌੜੀ ਦਾ ਅੰਤ ਮੁੜ ਕੇ ਉਸੇ ਮੁੱਖ ਵਿਚਾਰ ਤੇ ਆਉਂਦਾ ਹੈ।
ਹਾਂਜੀ।
ਹਰ ਤਿਸ ਕੀ ਆਸ ਕੀਜੇ ਮਨ ਮੇਰੇ, ਜੋ ਸਭ ਮਹਿ ਸੁਆਮੀ ਰਹਿਆ ਸਮਾਈ। ਇੱਥੇ ਇਸ ਗੱਲ ਤੇ ਕਿਉਂ ਜ਼ੋਰ ਹੈ ਕਿ ਉਹ ਸੁਆਮੀ ਸਭ ਮਹਿ ਸਮਾਈ ਹੈ? ਇਸ ਸਰਬ ਵਿਆਪਕਤਾ ਦਾ ਆਸ ਰੱਖਣ ਨਾਲ ਕੀ ਖਾਸ ਸੰਬੰਧ ਹੈ?
ਇਹ ਬਹੁਤ ਜ਼ਰੂਰੀ ਨੁਕਤਾ ਹੈ ਕਿ ਰੱਬ ਸਿਰਫ ਕਿਤੇ ਦੂਰ ਅਸਮਾਨ 'ਚ ਜਾਂ ਕਿਸੇ ਮੰਦਰ 'ਚ ਨਹੀਂ, gurbani ਕਹਿੰਦੀ ਉਹ ਹਰ ਥਾਂ ਹੈ, ਹਰ ਕਣ ਵਿੱਚ, ਹਰ ਜੀਵ ਦੇ ਅੰਦਰ, ਸਭ ਮਹਿ ਸਮਾਈ।
ਅੱਛਾ।
ਇਸ ਕਰਕੇ ਉਹਦੇ ਤੇ ਆਸ ਰੱਖਣਾ ਸਭ ਤੋਂ ਸੌਖਾ ਤੇ ਮਤਲਬ ਸਭ ਤੋਂ ਲੌਜਿਕ, ਤਰਕ ਵਾਲਾ ਕੰਮ ਬਣ ਜਾਂਦਾ ਹੈ। ਉਹ ਦੂਰ ਨਹੀਂ, ਉਹ ਤਾਂ ਸਾਡੇ ਅੰਦਰ ਹੀ ਹੈ। ਯਾਨੀ ਜਿਸ ਦਾ ਆਸਰਾ ਲੈਣਾ ਹੈ, ਉਹ ਹਮੇਸ਼ਾ ਮੌਜੂਦ ਹੈ।
ਹਾਂ, ਹਮੇਸ਼ਾ ਪਹੁੰਚ ਵਿੱਚ ਹੈ। ਇਸੇ ਭਰੋਸੇ ਨੂੰ ਅੱਗੇ ਤੋਰਦੇ ਹੋਏ ਅਗਲੀ ਪੌੜੀ ਵਿੱਚ ਇੱਕ ਮਤਲਬ ਇੱਕ ਵੱਖਰਾ ਜਿਹਾ ਵਿਚਾਰ ਆਉਂਦਾ ਹੈ। ਉਹ ਚੀਜ਼ਾਂ ਜਿਹੜੀਆਂ ਸਾਨੂੰ ਦਿਸਦੀਆਂ ਨੇ, ਜੋ ਦਿਸੇ, ਮਾਇਆ, ਮੋਹ, ਕੁਟੰਬ ਸਭ।
ਹੂੰ ਹੂੰ
ਪਰ ਫਿਰ ਕਿਹਾ, ਮਤ ਤਿਸ ਕੀ ਆਸ ਲਗ ਜਨਮ ਗਵਾਏ।
ਹੂੰ ਹੂੰ
ਹੁਣ ਇੱਥੇ ਸਵਾਲ ਉੱਠਦਾ ਹੈ, ਪਰਿਵਾਰ, ਕੁਟੰਬ, ਰਿਸ਼ਤੇਦਾਰ, ਇਹ ਤਾਂ ਸਾਡੀ ਜ਼ਿੰਦਗੀ 'ਚ ਬਹੁਤ ਅਹਿਮ ਨੇ, ਸਾਡਾ ਸਹਾਰਾ ਹੁੰਦੇ ਨੇ।
ਹੂੰ ਹੂੰ
ਤਾਂ ਫਿਰ ਇਹਨਾਂ ਤੇ ਆਸ ਲਗਾਉਣ ਤੋਂ ਕਿਉਂ ਰੋਕਿਆ ਗਿਆ? ਕੀ ਇਹਦਾ ਮਤਲਬ ਹੈ ਪਰਿਵਾਰਿਕ ਰਿਸ਼ਤਿਆਂ ਦੀ ਕੋਈ ਕੀਮਤ ਨਹੀਂ?
ਨਹੀਂ ਨਹੀਂ, ਐਸੀ ਗੱਲ ਨਹੀਂ। gurbani ਪਰਿਵਾਰਿਕ ਜ਼ਿੰਮੇਵਾਰੀਆਂ ਤੋਂ ਮਨਾ ਨਹੀਂ ਕਰਦੀ।
ਹਾਂ।
ਪਰ ਫਰਕ ਸਮਝਣਾ ਪਊਗਾ।
ਕੀ ਫਰਕ?
ਇਹ ਤੁਕਾਂ ਦੱਸ ਰਹੀਆਂ ਨੇ ਕਿ ਜਦੋਂ ਅਸੀਂ ਇਹਨਾਂ ਰਿਸ਼ਤਿਆਂ ਨੂੰ ਵੀ ਆਪਣਾ ਅੰਤਿਮ ਸਹਾਰਾ ਮੰਨ ਲੈਂਦੇ ਹਾਂ, ਉਦੋਂ ਗੜਬੜ ਹੁੰਦੀ ਹੈ।
ਹਾਂ। ਅੱਛਾ।
ਗੁਰੂ ਸਾਹਿਬ ਕਹਿੰਦੇ ਨੇ, ਇਹ ਸਭ ਮਾਇਆ ਮੋਹ ਹੈ, ਇੱਕ ਭੁਲੇਖਾ, ਇੱਕ ਕੱਚਾ ਲਗਾਓ। ਜੇ ਅਸੀਂ ਆਪਣੀ ਮੁਕਤੀ ਲਈ, ਆਪਣੀ ਅਸਲੀ ਸ਼ਾਂਤੀ ਲਈ ਪੂਰੀ ਤਰ੍ਹਾਂ ਇਹਨਾਂ ਤੇ ਟੇਕ ਰੱਖ ਲਈਏ, ਤਾਂ ਇਹ ਜੀਵਨ ਵਿਅਰਥ ਗਵਾਣਾ ਹੈ, ਜਨਮ ਗਵਾਈ।
ਹਾਂ। ਤੇ ਇਸ ਦਾ ਕਾਰਨ?
ਕਾਰਨ ਅੱਗੇ ਦੱਸਿਆ ਹੈ, ਇਨਕੇ ਕਿਛ ਹਾਥ ਨਹੀਂ ਕਹਾ ਕਰੇਂ ਬਪੁੜੇ, ਇਨਕਾ ਵਾਹਿਆ ਕਛ ਨਾ ਵਸਈ।
ਯਾਨੀ ਉਹਨਾਂ ਵਿਚਾਰਿਆਂ ਦੇ ਆਪਣੇ ਹੱਥ ਵਿੱਚ ਕੁਝ ਨਹੀਂ।
ਹਾਂ, ਸਾਡੇ ਰਿਸ਼ਤੇਦਾਰ ਭਾਵੇਂ ਕਿੰਨੇ ਪਿਆਰੇ ਹੋਣ, ਉਹ ਖੁਦ ਵੀ ਤਾਂ ਸੀਮਤ ਨੇ। ਉਹਨਾਂ ਦੇ ਵੱਸ 'ਚ ਸਭ ਕੁਝ ਨਹੀਂ, ਉਹ ਵੀ ਰੱਬ ਦੀ ਰਜ਼ਾ 'ਚ ਹੈ। ਤਾਂ ਫਿਰ ਉਹ ਸਾਡਾ ਪੱਕਾ ਸਹਾਰਾ ਕਿਵੇਂ ਹੋ ਸਕਦੇ ਨੇ?
ਹਾਂ।
ਉਹਨਾਂ ਦੀ ਆਪਣੀ ਖੱਦ ਹੈ। ਤਾਂ ਫਿਰ ਇਸ ਦੁਵਿਧਾ ਦਾ ਹੱਲ ਕੀ ਹੈ?
ਹੱਲ ਵੀ ਉਸੇ ਪੌੜੀ 'ਚ ਹੈ। ਅੱਗੇ ਹੈ, ਮੇਰੇ ਮਨ ਆਸ ਕਰ ਹਰ ਪ੍ਰੀਤਮ ਆਪਣੇ ਕੀ, ਜੋ ਤੁਝ ਤਾਰੇ ਤੇਰਾ ਕੁਟੰਬ ਸਭ ਛੜਾਈ।
ਕਿ ਰੱਬ ਤੇ ਆਸ ਰੱਖਣ ਨਾਲ ਬੰਦਾ ਆਪ ਤਾਂ ਤਰਦਾ ਹੀ ਹੈ, ਤੁਝ ਤਾਰੇ, ਪਰ ਉਹਦਾ ਪਰਿਵਾਰ ਵੀ ਇਸ ਮੋਹ ਤੋਂ ਛੁੱਟ ਜਾਂਦਾ ਹੈ, ਕੁਟੁੰਬ ਸਭ ਛੜਾਈ।
ਇਹ ਕਿਵੇਂ?
ਦੇਖੋ, ਤਾਰੇ ਦਾ ਮਤਲਬ ਹੈ ਸੰਸਾਰ ਸਾਗਰ ਤੋਂ ਪਾਰ ਕਰਨਾ, ਦੁੱਖਾਂ ਕਲੇਸ਼ਾਂ ਤੋਂ ਬਚਾਉਣਾ, ਤੇ ਛੜਾਈ ਦਾ ਮਤਲਬ ਹੈ ਮਾਇਆ ਦੇ ਬੰਧਨਾਂ, ਮੋਹ ਤੋਂ ਆਜ਼ਾਦ ਕਰਨਾ।
ਹਾਂਜੀ।
ਜਦੋਂ ਕੋਈ ਇੱਕ ਬੰਦਾ ਸੱਚੇ ਦਿਲੋਂ ਰੱਬ ਨਾਲ ਜੁੜਦਾ ਹੈ ਨਾ, ਉਹਦੇ ਜੀਵਨ 'ਚ ਸ਼ਾਂਤੀ ਆਉਂਦੀ ਹੈ, ਸਹਿਜ ਆਉਂਦਾ ਹੈ।
ਹਾਂ, ਬਦਲਾਵ ਆਉਂਦਾ ਹੈ।
ਤੇ ਇਹ ਬਦਲਾਵ ਫੈਲਦਾ ਹੈ। ਉਹਦੀ ਨੇਕੀ, ਉਹਦੀ ਸ਼ਾਂਤੀ ਦਾ ਅਸਰ ਉਹਦੇ ਆਲੇ ਦੁਆਲੇ, ਖਾਸ ਕਰਕੇ ਪਰਿਵਾਰ ਤੇ ਪੈਂਦਾ ਹੀ ਪੈਂਦਾ ਹੈ।
ਅੱਛਾ, ਦੂਜਿਆਂ ਲਈ ਪ੍ਰੇਰਣਾ ਬਣਦਾ ਹੈ।
ਹਾਂ, ਇੱਕ ਤਰ੍ਹਾਂ ਨਾਲ ਉਹਦੀ ਰੌਸ਼ਨੀ ਉਹਦੇ ਪਰਿਵਾਰ ਨੂੰ ਵੀ ਮਾਇਆ ਦੇ ਹਨੇਰੇ ਚੋਂ ਨਿਕਲਣ 'ਚ ਮਦਦ ਕਰਦੀ ਏ। ਯਾਨੀ ਕਿ ਅਸਲ ਮੁਕਤੀ ਤਾਂ ਪ੍ਰਭੂ ਤੋਂ ਹੀ ਮਿਲਣੀ ਹੈ।
ਹਾਂ।
ਤੇ ਜਦੋਂ ਇੱਕ ਜੁੜਦਾ ਹੈ, ਤਾਂ ਉਹਦੀ ਬਰਕਤ ਦੂਜੇ ਨੂੰ ਵੀ ਮਿਲਦੀ ਹੈ।
ਹਾਂ। ਜੀ। ਅੱਛਾ, ਹੁਣ ਤੀਜੀ ਪੌੜੀ ਵੱਲ ਚੱਲਦੇ ਹਾਂ। ਇਸ ਵਿੱਚ ਪਰਮਿੱਤਰੀ, ਮਤਲਬ ਮਾਇਆ, ਦੁਨਿਆਵੀ ਚੀਜ਼ਾਂ, ਪੈਸਾ, ਦੌਲਤ, ਇਹਨਾਂ ਤੇ ਆਸ ਰੱਖਣ ਤੋਂ ਵਰਜਿਆ ਗਿਆ ਹੈ।
ਹਾਂਜੀ, ਇਹੀ ਭਾਵ ਹੈ।
ਤੁਕ ਹੈ, ਜੇ ਕਿਛ ਆਸ ਅਵਰ ਕਰਹਿ ਪਰਮਿੱਤਰੀ, ਮਤ ਤੂੰ ਜਾਣੇ ਤੇਰੇ ਕਿਤੇ ਕੰਮ ਆਈ। ਇਹਨਾਂ ਚੀਜ਼ਾਂ ਤੇ ਆਸ ਰੱਖਣ ਵਿੱਚ ਕੀ ਖਾਸ ਖਤਰਾ ਹੈ ਜਿਸ ਬਾਰੇ ਇੰਨੀ ਸਖਤੀ ਨਾਲ ਕਿਹਾ ਗਿਆ?
ਗੁਰੂ ਸਾਹਿਬ ਬਿਲਕੁਲ ਸਾਫ਼ ਦੱਸ ਰਹੇ ਨੇ ਕਿ ਇਹ ਖਤਰਨਾਕ ਕਿਉਂ ਹੈ। ਅਗਲੀ ਤੁਕ 'ਚ ਕਾਰਨ ਹੈ, ਇਹ ਆਸ ਪਰਮਿੱਤਰੀ ਭਉ ਦੂਜਾ ਹੈ, ਖਿਨ ਮੈਂ ਝੂਠ ਬਿਨਸ ਸਭ ਜਾਈ। ਇਸ 'ਚੋਂ ਤਿੰਨ ਬਹੁਤ ਅਹਿਮ ਗੱਲਾਂ ਨੇ।
ਅੱਛਾ, ਕਿਹੜੀਆਂ?
ਪਹਿਲੀ, ਇਹ ਭਾਵ ਦੂਜਾ ਪੈਦਾ ਕਰਦੀ ਏ, ਮਤਲਬ ਰੱਬ ਨੂੰ ਛੱਡ ਕੇ ਕਿਸੇ ਹੋਰ ਨਾਲ ਪਿਆਰ, ਦ્વੈਤ। ਇਹ ਸਾਨੂੰ ਅਸਲ ਸੱਚ ਤੋਂ ਦੂਰ ਲੈ ਜਾਂਦਾ ਹੈ। ਦੂਜੀ ਗੱਲ, ਇਹ ਆਸ ਝੂਠ ਹੈ।
ਝੂਠ ਮਤਲਬ ਭਰਮ।
ਹਾਂ, ਭਰਮ, ਧੋਖਾ ਹੈ, ਅਸਲੀ ਨਹੀਂ ਹੈ। ਪੈਸਾ, ਸ਼ੋਹਰਤ ਤੇ ਕਦ ਤੱਕ ਨੇ? ਤੇ ਤੀਜੀ ਗੱਲ, ਇਹ ਖਿਨ ਮੈਂ ਬਿਨਸ ਸਭ ਜਾਈ।
ਪਲ 'ਚ ਨਾਸ਼ ਹੋਣ ਵਾਲੀ ਹੈ।
ਅੱਜ ਹੈ, ਕੱਲ ਨਹੀਂ।
ਹਾਂ।
ਤਾਂ ਜਿਹੜੀ ਚੀਜ਼ ਆਪ ਹੀ ਟਿਕਣ ਵਾਲੀ ਨਹੀਂ, ਉਹ ਸਾਨੂੰ ਪੱਕਾ ਸਹਾਰਾ ਕਿਵੇਂ ਦੇ ਸਕਦੀ ਹੈ?
ਬਿਲਕੁਲ।
ਤੇ ਫਿਰ ਇਸ ਪੌੜੀ ਦਾ ਹੱਲ ਵੀ ਪਹਿਲਾਂ ਵਾਂਗ ਹੀ ਹੈ। ਮੇਰੇ ਮਨ ਆਸਾ ਕਰ ਹਰ ਪ੍ਰੀਤਮ ਸਾਚੇ ਕੀ, ਜੋ ਤੇਰਾ ਘਾਲਿਆ ਸਭ ਥਾਈਂ ਪਾਈ।
ਇੱਥੇ ਸਾਚੇ ਪ੍ਰੀਤਮ ਦੀ ਗੱਲ ਹੈ।
ਹਾਂ, ਸਾਚੇ, ਸੱਚੇ, ਸਦੀਵੀ, ਅਟਲ।
ਇਹ ਕਿਵੇਂ ਹੈ ਕਿ ਸੱਚੇ ਤੇ ਭਰੋਸਾ ਰੱਖਣ ਨਾਲ ਸਾਡੀ ਮਿਹਨਤ ਘਾਲਿਆ ਜ਼ਰੂਰ ਸਫਲ ਥਾਈਂ ਪਾਈ ਹੁੰਦੀ ਹੈ? ਪਹਿਲਾਂ ਵੀ ਘਾਲਿਆ ਨਾਲ ਗਵਾਉਣ ਦੀ ਗੱਲ ਸੀ, ਇੱਥੇ ਸੱਚੇ ਨਾਲ ਕੀ ਖਾਸ ਭਾਵ ਹੋਇਆ?
ਸੱਚ ਸ਼ਬਦ ਇੱਥੇ ਮਤਲਬ ਬਹੁਤ ਅਹਿਮ ਹੈ। ਇਹ ਰੱਬ ਦੀ ਉਸ ਹਕੀਕਤ ਵੱਲ ਇਸ਼ਾਰਾ ਹੈ ਜੋ ਕਦੇ ਬਦਲਦੀ ਨਹੀਂ, ਜੋ ਹਮੇਸ਼ਾ ਤੋਂ ਹੈ, ਹਮੇਸ਼ਾ ਰਹੇਗੀ। ਜਦੋਂ ਸਾਡੀ ਨੀਂਹ, ਸਾਡਾ ਭਰੋਸਾ ਇਸ ਪੱਕੀ ਸੱਚਾਈ ਤੇ ਹੁੰਦਾ ਨਾ, ਤਾਂ ਸਾਡੇ ਅੰਦਰ ਇੱਕ ਡੂੰਘਾ ਟਿਕਾਊ ਆ ਜਾਂਦਾ ਹੈ।
ਤਾਂ ਕੀ ਹੁੰਦਾ ਹੈ?
ਅਸੀਂ ਡਰ, ਲਾਲਚ, ਭਟਕਣ ਤੋਂ ਉੱਪਰ ਉੱਠ ਕੇ ਕੰਮ ਕਰਦੇ ਹਾਂ। ਤੇ ਜਦੋਂ ਸਾਡਾ ਆਧਾਰ ਹੀ ਸੱਚਾ ਹੈ ਤੇ ਮਜ਼ਬੂਤ ਹੈ, ਤਾਂ ਉਹਦੇ ਉੱਤੇ ਉਸਾਰੇ ਸਾਡੇ ਨੇਕ ਕੰਮ ਵੀ ਸਫਲ ਹੁੰਦੇ ਨੇ, ਥਾਈਂ ਪਾਈ ਹੁੰਦੇ ਨੇ।
ਇਹ ਇਸ ਲਈ ਕਿਉਂਕਿ ਸਾਡੀ ਦਿਸ਼ਾ ਸਹੀ ਹੁੰਦੀ ਹੈ।
ਹਾਂ, ਦਿਸ਼ਾ ਸਹੀ ਹੁੰਦੀ ਹੈ, ਨੀਅਤ ਸਾਫ਼ ਹੁੰਦੀ ਹੈ ਤੇ ਅਸੀਂ ਉਸ ਸਦੀਵੀ ਨਿਯਮ ਨਾਲ ਜੁੜੇ ਹੁੰਨੇ ਹਾਂ ਜੋ ਹਮੇਸ਼ਾ ਕੰਮ ਕਰ ਰਿਹਾ ਹੈ। ਸਾਚੇ ਨਾਲ ਜੁੜ ਕੇ ਕੀਤੀ ਮਿਹਨਤ ਕਦੇ ਅਜਾਈਂ ਨਹੀਂ ਜਾਂਦੀ।
ਵਾਹ, ਇਹ ਤਾਂ ਬਹੁਤ ਗਹਿਰੀ ਗੱਲ ਹੈ ਕਿ ਆਸ ਕਿੱਥੇ ਰੱਖਣੀ ਹੈ ਤੇ ਉਸ ਦਾ ਨਤੀਜਾ ਕੀ ਹੋਵੇਗਾ। ਅੱਛਾ, ਹੁਣ ਅਸੀਂ ਆਖਰੀ ਚੌਥੀ ਪੌੜੀ ਤੇ ਆ ਗਏ।
ਹਾਂਜੀ।
ਇੱਥੇ ਤਾਂ ਗੱਲ ਹੋਰ ਵੀ ਮਤਲਬ ਸੂਖਮ ਹੋ ਜਾਂਦੀ ਹੈ।
ਹਾਂ।
ਆਸਾ ਮਨਸਾ ਸਭ ਤੇਰੀ ਮੇਰੇ ਸੁਆਮੀ, ਜੈਸੀ ਤੂੰ ਆਸ ਕਰਾਵੇ ਤੈਸੀ ਕੋ ਆਸ ਕਰਾਈ। ਇਹ ਵਿਚਾਰ ਕਿ ਸਾਡੇ ਮਨ ਦੀਆਂ ਆਸਾਂ, ਇੱਛਾਵਾਂ, ਆਸਾਂ ਮਨਸਾ ਵੀ ਉਸੇ ਰੱਬ ਦੀਆਂ ਹੈ ਤੇ ਇੱਥੋਂ ਤੱਕ ਕਿ ਰੱਬ ਤੇ ਆਸ ਰੱਖਣ ਦੀ ਪ੍ਰੇਰਣਾ ਵੀ ਉਹੀ ਦਿੰਦਾ ਹੈ, ਜੈਸੀ ਤੂੰ ਆਸ ਕਰਾਵੇ।
ਬਿਲਕੁਲ, ਇਹ ਅਧਿਆਤਮਿਕ ਸਫ਼ਰ ਦੀ ਬਹੁਤ ਉੱਚੀ ਅਵਸਥਾ ਹੈ ਜੀ। ਇੱਥੇ ਪਹੁੰਚ ਕੇ ਬੰਦੇ ਦਾ ਆਪਣਾ ਮੈਂ, ਉਹ ਕਰਤਾਪਣ, ਉਹ ਖਤਮ ਹੋ ਜਾਂਦਾ ਹੈ।
ਅੱਛਾ।
ਉਹ ਮਹਿਸੂਸ ਕਰਦਾ ਹੈ ਕਿ ਸਭ ਕੁਝ ਉਹਦੀ ਰਜ਼ਾ 'ਚ ਹੋ ਰਿਹਾ ਹੈ, ਇੱਥੋਂ ਤੱਕ ਕਿ ਉਹਦੇ ਆਪਣੇ ਖਿਆਲ, ਆਪਣੀਆਂ ਆਸਾਂ ਵੀ।
ਪਰ ਇਹ ਸਮਝ ਆਂਦੀ ਕਿੱਥੋਂ ਹੈ, ਇਹ ਬੂਝ?
ਹਾਂ, ਇਹ ਅਗਲੀ ਤੁਕ ਦੱਸਦੀ ਏ, ਕਿਛ ਕਿਸੀ ਕੇ ਹਾਥ ਨਹੀਂ ਮੇਰੇ ਸੁਆਮੀ, ਐਸੀ ਮੇਰੇ ਸਤਿਗੁਰ ਬੂਝ ਬੁਝਾਈ। ਯਾਨੀ ਇਹ ਸਮਝ ਕਿ ਅਸਲ ਤਾਕਤ ਕਿਸੇ ਹੋਰ ਕੋਲ ਨਹੀਂ ਹੈ, ਨਾ ਰਿਸ਼ਤਿਆਂ 'ਚ, ਨਾ ਮਾਇਆ 'ਚ, ਨਾ ਸਾਡੇ ਆਪਣੇ ਜ਼ੋਰ ਕੋਲ।
ਇਹ ਸਮਝ ਸਤਿਗੁਰੂ ਤੋਂ ਮਿਲਦੀ ਹੈ।
ਬਿਲਕੁਲ, ਸੱਚਾ ਗੁਰੂ ਹੀ ਸਾਨੂੰ ਇਸ ਭੁਲੇਖੇ 'ਚੋਂ ਕੱਢ ਕੇ ਅਸਲੀਅਤ ਦਾ ਗਿਆਨ ਦਿੰਦਾ ਹੈ। ਜਦੋਂ ਗੁਰੂ ਦੀ ਕਿਰਪਾ ਨਾਲ ਇਹ ਸਮਝ ਆ ਗਈ, ਫਿਰ ਅਖੀਰ 'ਚ ਬੰਦੇ ਦੀ ਆਸ ਕੀ ਰਹਿ ਜਾਂਦੀ ਹੈ? ਸਭ ਤੋਂ ਵੱਡੀ ਇੱਛਾ, ਅੰਤਿਮ ਆਸ।
ਸ਼ਬਦ ਦਾ ਅੰਤ ਹੈ, ਜਨ ਨਾਨਕ ਕੀ ਆਸ ਤੂੰ ਜਾਣੈ, ਹਰ ਦਰਸ਼ਨ ਦੇਖ ਹਰ ਦਰਸ਼ਨ ਤ੍ਰਿਪਤਾਈ। ਇੱਥੇ ਹਰ ਦਰਸ਼ਨ ਦੀ ਆਸ ਹੈ। ਇਸ ਦਰਸ਼ਨ ਦਾ ਕੀ ਮਤਲਬ ਹੈ ਤੇ ਇਸ ਨਾਲ ਤ੍ਰਿਪਤਾਈ ਕਿਵੇਂ ਹੁੰਦੀ ਹੈ?
ਦੇਖੋ, ਜਦੋਂ ਸਾਰੀਆਂ ਦੁਨਿਆਵੀ ਆਸਾਂ ਪਿੱਛੇ ਰਹਿ ਜਾਂਦੀਆਂ ਨੇ, ਤਾਂ ਇੱਕੋ ਇੱਕ ਆਖਰੀ ਆਸ ਬਚਦੀ ਹੈ, ਹਰ ਦਰਸ਼ਨ।
ਪ੍ਰਭੂ ਦਾ ਦੀਦਾਰ।
ਹਾਂ, ਸ਼ਾਬਦਿਕ ਅਰਥ ਤਾਂ ਇਹੀ ਹੈ, ਪਰ ਇਹਦਾ ਭਾਵ ਬਹੁਤ ਵੱਡਾ ਹੈ।
ਅੱਛਾ।
ਰੱਬ ਦੀ ਹੋਂਦ ਨੂੰ ਮਹਿਸੂਸ ਕਰਨਾ, ਉਹਦੇ ਗੁਣਾਂ ਨੂੰ ਆਪਣੇ ਅੰਦਰ ਵਸਾਉਣਾ, ਉਹਦੇ ਨਾਮ ਨਾਲ ਜੁੜਨਾ, ਉਹਦੇ ਨਾਲ ਇੱਕ ਪੱਕਾ ਅਟੁੱਟ ਰਿਸ਼ਤਾ ਬਣਾਉਣਾ।
ਅੱਛਾ। ਤੇ ਤ੍ਰਿਪਤਾਈ?
ਤ੍ਰਿਪਤਾਈ ਮਤਲਬ ਪੂਰੀ ਸੰਤੁਸ਼ਟੀ, ਜਿੱਥੇ ਮਨ ਦੀ ਸਾਰੀ ਭਟਕਣ, ਸਾਰੀ ਪਿਆਸ ਸਭ ਖਤਮ।
ਅੱਛਾ, ਜਦੋਂ ਇਹ ਆਸ ਪੂਰੀ ਹੁੰਦੀ ਹੈ।
ਹਾਂ, ਜਦੋਂ ਰੱਬ ਨਾਲ ਮਿਲਾਪ ਹੋ ਜਾਂਦਾ ਹੈ ਤਾਂ ਬਾਕੀ ਸਾਰੀਆਂ ਛੋਟੀਆਂ-ਮੋਟੀਆਂ ਆਸਾਂ ਤਾਂ ਐਵੇਂ ਹੀ ਮਿਟ ਜਾਂਦੀਆਂ ਨੇ।
ਕਿਉਂਕਿ ਅਸਲ ਖਜ਼ਾਨਾ ਮਿਲ ਗਿਆ।
ਬਿਲਕੁਲ, ਫਿਰ ਕਿਸੇ ਹੋਰ ਚੀਜ਼ ਦੀ ਲੋੜ ਹੀ ਨਹੀਂ ਰਹਿੰਦੀ।
ਵਾਹ, ਤਾਂ ਫਿਰ ਇਸ ਸ਼ਬਦ ਦਾ ਮੁੱਖ ਸੁਨੇਹਾ ਇਹੀ ਹੋਇਆ ਕਿ ਅਸਲੀ ਤੇ ਹਮੇਸ਼ਾ ਹਮੇਸ਼ਾ ਕੰਮ ਆਉਣ ਵਾਲੀ ਆਸ ਸਿਰਫ ਉਸ ਇੱਕ ਸਾਚੇ ਸਭ ਵਿੱਚ ਵਸਦੇ ਰੱਬ ਤੇ ਰੱਖਣੀ ਚਾਹੀਦੀ ਹੈ।
ਬਿਲਕੁਲ।
ਤੇ ਦੁਨੀਆ ਦੀਆਂ ਬਦਲਣ ਵਾਲੀਆਂ ਚੀਜ਼ਾਂ, ਰਿਸ਼ਤੇ, ਪਦਾਰਥ, ਇਹਨਾਂ ਤੇ ਟਿਕਾਈ ਆਸ ਤਾਂ ਅਖੀਰ ਨਿਰਾਸ਼ਾ ਹੀ ਦੇਗੀ।
ਹਾਂ, ਤੇ ਜ਼ਿੰਦਗੀ ਵੀ ਵਿਅਰਥ ਜਾਊਗਾ।
ਸਹੀ ਗੱਲ ਹੈ।
ਤੇ ਇੱਕ ਆਖਰੀ ਨੁਕਤਾ ਜਿਸ ਤੇ ਸ਼ਾਇਦ ਸੋਚਿਆ ਜਾ ਸਕਦਾ ਹੈ, ਖਾਸ ਕਰਕੇ ਚੌਥੀ ਪੌੜੀ ਤੋਂ ਨਿਕਲਦਾ ਹੈ, ਕਿ ਜੇ ਗੁਰੂ ਸਾਹਿਬ ਕਹਿੰਦੇ ਨੇ ਕਿ ਰੱਬ ਤੇ ਆਸ ਰੱਖਣ ਦੀ ਪ੍ਰੇਰਨਾ ਰੱਬ ਵੱਲੋਂ ਹੀ ਆਉਂਦੀ ਹੈ, ਜੈਸੀ ਤੂੰ ਆਸ ਕਰਾਵੇ ਹੈ, ਤਾਂ ਫਿਰ ਇਹ ਸਾਰੇ ਸਫ਼ਰ ਵਿੱਚ ਬੰਦੇ ਦੀ ਆਪਣੀ ਕੋਸ਼ਿਸ਼, ਯਾਨੀ ਉਹਦੀ ਸੁਤੰਤਰ ਇੱਛਾ, ਤੇ ਰੱਬ ਦੀ ਬਖਸ਼ਿਸ਼, ਯਾਨੀ ਕਿਰਪਾ, ਹਾਂ, ਇਹਨਾਂ ਦਾ ਆਪਸ 'ਚ ਕੀ ਰਿਸ਼ਤਾ ਹੈ?
ਹਾਂਜੀ, ਜ਼ਰੂਰ। ਹਾਂਜੀ। ਫ੍ਰੀ will, ਗ੍ਰੇਸ।
ਕਿ ਸਾਡੀ ਕੋਸ਼ਿਸ਼ ਪਹਿਲਾਂ ਹੈ ਜਾਂ ਕਿਰਪਾ ਪਹਿਲਾਂ ਹੈ ਜਾਂ ਦੋਵੇਂ ਨਾਲ-ਨਾਲ ਚੱਲਦੇ ਨੇ?
ਇਹ ਸਵਾਲ ਤਾਂ ਸੱਚੀ ਸੋਚਣ ਵਾਲਾ ਹੈ।
ਹਾਂ, ਇੱਕ ਬਹੁਤ ਦਿਲਚਸਪ ਵਿਸ਼ਾ ਹੈ ਜਿਸ ਤੇ ਹੋਰ ਵਿਚਾਰ ਹੋ ਸਕਦਾ ਹੈ।
ਜੀ, ਇਸੇ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।